ਅੱਜ ਬਣਾਉਣ ਲੱਗੇ ਹਾਂ ਖਿਚੜੀ। ਤਾਂ ਇਹਦੇ ਲਈ ਕੀ ਹੈ, ਸਾਨੂੰ ਕਣਕੀ ਵਾਲੇ ਚਾਵਲ ਚਾਹੀਦੇ ਹੁੰਦੇ ਆ। ਮਤਲਬ ਕਿ ਚਾਵਲ ਇੱਕ ਤਾਂ ਬਾਸਮਤੀ ਹੁੰਦੇ, ਪਰਮਲ ਹੁੰਦੇ, ਇੱਕ ਬਿਲਕੁਲ ਕਣਕੀ ਹੁੰਦੀ ਹੈ ਜੋ ਖੀਰ ਅਤੇ ਖਿਚੜੀ ਬਣਾਉਣ ਦੇ ਕੰਮ ਆਉਂਦੀ ਹੈ। ਇਹਦੇ ਵਿੱਚ ਮ ਮਿਲਾਉਂਗੇ ਅਸੀਂ ਹਰੀ ਦਾਲ ਦਲੀ ਹੋਈ ਅਤੇ ਉਸ ਤੋਂ ਬਾਅਦ ਇਹ ਦੋਨਾਂ ਨੂੰ ਦੇਖੋ ਬਰਾਬਰ ਬਰਾਬਰ ਹੋਣੀ ਚਾਹੀਦੀ। ਇਹ ਨਹੀਂ ਕਿ ਦਾਲ ਜ਼ਿਆਦਾ ਹੈ ਜਾਂ ਚਾਵਲ ਜ਼ਿਆਦਾ ਹੈ, ਦੋਨੋਂ ਕੀ ਹੈ ਬਰਾਬਰ। ਇੱਕ ਕੌਲੀ ਚਾਵਲ ਹੈ ਤਾਂ ਦਾਲ ਥੋੜ੍ਹੀ ਜਿਹੀ ਡੇਢ ਕੌਲੀ ਦਾਲ ਰੱਖ ਸਕਦੇ ਹੋ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਚਾਰ ਟਮਾਟਰ ਅਤੇ ਦਾਲ ਨੂੰ ਚੰਗੀ ਤਰ੍ਹਾਂ ਧੋ ਕੇ। ਹੁਣ ਪਾਣੀ ਇਹਦੇ ਵਿੱਚ ਕੀ ਹੈ ਥੋੜ੍ਹਾ, ਕਿਉਂਕਿ ਇਹ ਡਬਲ ਹੋ ਜਾਂਦੀ ਹੈ ਦਾਲ। ਅਗਰ ਤੁਸੀਂ ਇੱਕ ਕੌਲੀ ਪਾ ਰਹੇ ਤਾਂ ਦੋ ਕੌਲੀ ਬਣੇਗੀ, ਕਿਉਂਕਿ ਚਾਵਲ ਵੀ ਨਾਲ ਮਿਕਸ ਹੈ। ਪਾਣੀ ਥੋੜ੍ਹਾ ਜ਼ਿਆਦਾ ਰੱਖਾਂਗੇ ਅਤੇ ਇਹਦੇ ਵਿੱਚ ਦਾਲ ਪਾਤੀ ਹੈ। ਹੁਣ ਆਪਾਂ ਨੂਣ, ਮਿਰਚ ਅਤੇ ਹਲਦੀ ਪਾਵਾਂਗੇ ਸਵਾਦ ਦੇ ਅਨੁਸਾਰ। ਅਤੇ ਆਹ ਦੇਖੋ, ਅਤੇ ਹੁਣ ਪਾਵਾਂਗੇ ਆਪਾਂ ਟਮਾਟਰ। ਟਮਾਟਰ ਪਾਉਣ ਤੋਂ ਬਾਅਦ ਬਸ ਇਹਦੇ ਵਿੱਚ ਹੋਰ ਤਾਂ ਕੁਛ ਪੈਣਾ ਨਹੀਂ ਹੈ। ਅਤੇ ਕੁੱਕਰ ਬੰਦ ਕਰਤਾ ਅਤੇ ਜ਼ਿਆਦਾ ਤੋਂ ਜ਼ਿਆਦਾ ਸੀਟੀ ਨਹੀਂ ਲਵਾਉਂਗੇ ਇਹਨੂੰ, ਥੋੜ੍ਹਾ ਉਹ 'ਤੇ ਸਿਮ 'ਤੇ ਪਕਾਉਂਗੇ ਹੌਲੀ ਹੌਲੀ। ਅਤੇ ਇੱਧਰ ਆਪਾਂ ਤੜਕੇ ਦੀ ਤਿਆਰੀ ਕਰ ਲੈਂਦੇ ਹਾਂ। ਲਸਣ, ਪਿਆਜ਼, ਅਦਰਕ ਅਤੇ ਹਰੀ ਮਿਰਚਾਂ ਵੀ ਪਾ ਸਕਦੇ ਹੋ। ਅਤੇ ਖਿਚੜੀ ਆਪਣੀ ਤਿਆਰ ਹੋ ਗਈ ਹੈ। ਹੁਣ ਸਰ੍ਹੋਂ ਦੇ ਤੇਲ ਵਿੱਚ ਆਪਾਂ ਤੜਕਾ ਲਾਵਾਂਗੇ। ਪਹਿਲਾਂ ਪਾਵਾਂਗੇ ਹਿੰਗ। ਹਿੰਗ ਪੀਸ ਕੇ, ਅਤੇ ਇੱਕ ਪੀਸੀ ਹੋਈ ਵੀ ਆਉਂਦੀ ਹੈ, ਇੱਕ ਥੋੜ੍ਹੀ ਉਹ ਡਲੀ ਦੀ ਤਰ੍ਹਾਂ ਹੁੰਦੀ ਹੈ, ਉਹਨੂੰ ਪੀਸ ਕੇ। ਇਹਦੇ ਕੀ ਹੈ ਜ਼ਿਆਦਾ ਕਹਿ ਲਓ ਖੁਸ਼ਬੂ ਇਹਦੀ ਜ਼ਿਆਦਾ ਹੁੰਦੀ ਹੈ। ਅਤੇ ਹਰੀ ਮਿਰਚਾਂ ਚਾਰ ਅਸੀਂ ਲੰਬੀਆਂ ਕੱਟ ਕੇ ਪਾ ਲਈਆਂ, ਇਹਦੇ ਨਾਲ ਟੇਸਟ ਥੋੜ੍ਹਾ ਹੋਰ ਜ਼ਿਆਦਾ ਵੱਧ ਜਾਂਦਾ ਹੈ। ਤਾਂ ਦੇਖੋ ਵਿੱਚ ਚੀਰਾ ਪਾ ਕੇ ਇਹਨਾਂ ਨੂੰ ਕੱਟ ਲਿਆ ਅਤੇ ਹੁਣ ਇਹਦੇ ਵਿੱਚ ਆਪਾਂ ਪਾ ਦਿੰਦੇ ਹਾਂ ਹਰਾ ਧਨੀਆ ਕੱਟ ਕੇ। ਅਤੇ ਇਹਨਾਂ ਸਾਰਿਆਂ ਦਾ ਕੀ ਹੈ ਫਲੇਵਰ ਵਧੀਆ ਬਣ ਜਾਂਦਾ। ਤੁਸੀਂ ਧਨੀਆ ਪਾਉਂਦੇ ਹੋ, ਮਿਰਚਾਂ ਪਾਉਂਦੇ ਹੋ ਤਾਂ ਫਲੇਵਰ ਵਧੀਆ ਬਣ ਜਾਂਦਾ। ਦਾਲ ਹੋਵੇ, ਕੋਈ ਸਬਜ਼ੀ ਹੋਵੇ, ਜਿੱਦਾਂ ਖਿਚੜੀ ਹੈ, ਤਾਂ ਅਲੱਗ ਹੀ ਸਵਾਦ ਬਣ ਜਾਏਗਾ ਇਹਦਾ। ਤਾਂ ਸਭ ਤੋਂ ਪਹਿਲਾਂ ਆਪਾਂ ਕੀ ਹੈ ਮਿਰਚਾਂ, ਫਿਰ ਉਸ ਤੋਂ ਬਾਅਦ ਹਿੰਗ ਪਾ ਕੇ ਅਤੇ ਫਿਰ ਜੀਰਾ, ਇਹਨਾਂ ਸਾਰਿਆਂ ਨੂੰ ਭੁੰਨ ਕੇ ਫਿਰ ਲਸਣ, ਪਿਆਜ਼, ਅਦਰਕ ਜਿਹੜਾ ਕੱਟ ਕੇ ਰੱਖਿਆ ਹੋਇਆ ਸੀਗਾ ਉਹ ਪਾ ਕੇ ਹੁਣ ਇਹਨੂੰ ਆਪਾਂ ਫਰਾਈ ਕਰ ਲੈਂਦੇ ਹਾਂ। ਅਤੇ ਆਹ ਦੇਖੋ ਹੌਲੀ ਹੌਲੀ ਇਹ ਹੋ ਗਿਆ ਅਤੇ ਜਦੋਂ ਇਹਦਾ ਰੰਗ ਗੋਲਡਨ ਹੋ ਜਾਏਗਾ ਤਾਂ ਆਪਾਂ ਇਹਨੂੰ ਉੱਪਰੋਂ ਛੌਂਕ ਦੂੰਗੇ ਜਾਂ ਫਿਰ ਤੜਕਾ ਲਾ ਦੂੰਗੇ ਖਿਚੜੀ ਨੂੰ। ਆਹ ਦੇਖੋ ਹੁਣ ਇਹਨੂੰ ਕੀ ਹੈ ਚੰਗੀ ਤਰ੍ਹਾਂ ਰਲਾ ਲੈਂਦੇ ਹਾਂ ਅਤੇ ਰਲ ਗਈ ਹੈ। ਅਤੇ ਜੇ ਕੁਛ ਲਾਈਟ ਖਾਣਾ ਤਾਂ ਉਹਦੇ ਲਈ ਕੀ ਹੈ ਖਿਚੜੀ ਨਾਲ ਦਹੀਂ ਦੇ ਖਾਓ।